Cctv hub bajakhana ਅੱਜ ਇੰਸਟਾਲੇਸ਼ਨ ਕਰ ਰਹੇ ਹਾਂ ਪਿੰਡ ਮੱਲਾ। ਉਹ ਆਪਣਾ ਦੋਸਤ, ਉਹਦੇ ਘਰ ਅਸੀਂ ਅੱਜ ਲਾ ਰਹੇ ਹਾਂ ਹਿੱਕਵਿਜ਼ਨ ਦਾ 3047 ਮਾਡਲ। ਬਾਈ ਦੇ ਅੱਜ 7 ਕੈਮਰੇ ਇੰਸਟਾਲੇਸ਼ਨ ਕਰਨੇ ਸੀ। ਇਹਨਾਂ ਦੇ ਵਿੱਚ ਅਸੀਂ ਮਾਡਲ 3047 ਮਾਡਲ, ਹਿੱਕਵਿਜ਼ਨ ਦਾ 7608 NVR। ਇਹ ਮਾਡਲ ਤੁਸੀਂ ਚੈੱਕ ਕਰ ਸਕਦੇ ਹੋ, 3047 ਹਿੱਕਵਿਜ਼ਨ ਦੀ ਵਾਇਰ, ਹਿੱਕਵਿਜ਼ਨ ਦਾ ਕੈਮਰਾ 3047, CP plus ਦੀ ਕੈਟ 6 ਤੇ NVR 7600 model. ਇਹ ਸਿਸਟਮ ਤੁਸੀਂ ਆਪਣੇ ਘਰ ਲਾ ਕੇ ਤੁਹਾਨੂੰ 15-20 ਸਾਲ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਓਰੀਜਨਲ ਫੁੱਲ ਗੀਗਾ ਸੁੱਚ, ਗੀਗਾਬਾਈਟ ਹਿੱਕਵਿਜ਼ਨ ਦੀ। ਇਹ 3047 ਮਾਡਲ, 7 ਕੈਮਰੇ ਬਾਈ ਦੇ ਅੱਜ ਇੰਸਟਾਲੇਸ਼ਨ ਅਸੀਂ ਕੀਤੇ ਆ। ਅੱਗੇ ਤੁਹਾਨੂੰ ਇਹਨਾਂ ਦੀ ਅਸੀਂ ਕਲੈਰਿਟੀ ਵੀ ਦਿਖਾਵਾਂਗੇ ਤੇ ਫੁੱਲ ਹਿੱਕਵਿਜ਼ਨ ਆ, ਤੁਸੀਂ ਕਲੈਰਿਟੀ ਚੈੱਕ ਕਰ ਸਕਦੇ ਹੋ 3047 ਮਾਡਲ ਦੀ। ਇੱਥੇ ਤੁਹਾਨੂੰ ਅਸੀਂ ਗੱਡੀ ਦਾ ਨੰਬਰ ਵੀ ਪੜ੍ਹਾਵਾਂਗੇ ਜ਼ੂਮ ਕਰਕੇ। ਆ ਤੁਸੀਂ ਚੈੱਕ ਕਰ ਸਕਦੇ ਹੋ ਕਿ ਨੰਬਰ ਪਲੇਟ ਤੋਂ ਨੰਬਰ ਤੁਸੀਂ ਰੀਡ ਕਰ ਸਕਦੇ ਹੋ। ਇਹ ਰਿਜ਼ਲਟ ਆ ਜੀ 3047 ਮਾਡਲ ਹਿੱਕਵਿਜ਼ਨ ਦਾ। ਅਲਟਰਾ ਸੀਰੀਜ਼ ਦੇ ਵਿੱਚ ਇਹ ਮਾਡਲ ਆਉਂਦਾ। ਤੁਸੀਂ ਵੀ ਲਵਾਉਣਾ ਚਾਹੁੰਦੇ ਤਾਂ ਸਾਡੇ ਨਾਲ ਕੰਟੈਕਟ ਕਰੋ। CCTV hub bajakhana, mobile number 99154 20081, district Faridkot, ਪਿੰਡ ਬਾਜਾਖਾਨਾ।